ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਨੀ ਹੈ, ਜਿਹੜੇ ਵੀ ਪੰਜਾਬ ਦੇ ਲੋਕ, ਭਾਵੇਂ ਉਹ ਧਾਰਮਿਕ ਜਥੇਬੰਦੀਆਂ ਨੇ ਜਾਂ ਸਮਾਜ ਸੇਵੀ ਨੇ, ਉਹਨਾਂ ਦੇ ਵਿੱਚ ਜ਼ਿਆਦਾ ਤੌਰ 'ਤੇ ਉਹ ਗੁੰਡਾ ਅਨਸਰ ਨੇ ਜਿਹੜੇ ਗੈਂਗਸਟਰ ਰਹੇ ਨੇ, ਜਿਹੜੇ ਪੰਜਾਬ ਦੇ ਲੋਕਾਂ ਨੂੰ ਡਰਾ ਧਮਕਾ ਕੇ ਬਲੈਕਮੇਲ ਕਰਦੇ ਆ। ਇਹ ਲੋਕ ਹਮੇਸ਼ਾ ਦੂਸਰਿਆਂ ਦੇ ਕਠਪੁਤਲੀ ਹੁੰਦੇ ਨੇ। ਜਿਵੇਂ ਮੌਜੂਦਾ ਸਰਕਾਰ ਦੀ ਵਿਰੋਧਤਾ ਹੋ ਰਹੀ ਹੈ, ਇਹ ਵਿਰੋਧਤਾ ਕਰ ਕੌਣ ਰਿਹਾ ਤੇ ਕਰਵਾ ਕੌਣ ਰਿਹਾ, ਇਹਦੇ ਪਿੱਛੇ ਬਹੁਤ ਵੱਡਾ ਇੱਕ ਰਾਜ ਹੈ। ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਡੀਪਲੇ ਦੇ ਵਿੱਚ ਜਾ ਕੇ ਦੇਖਿਓ ਕਿ ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਹੈ, ਮੌਜੂਦਾ ਸਰਕਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ, ਤੇ ਉਹ ਲੋਕ ਬਹੁਮਤ ਵਿੱਚ ਉਹਨਾਂ ਦੀ ਗਿਣਤੀ ਕਿੰਨੀ ਹੈ? ਮੰਨ ਕੇ ਚੱਲੋ ਘੱਟੋ ਘੱਟ 50% ਲੋਕ ਉਹ ਨੇ ਜਿਹੜੇ ਸਰਕਾਰ ਬਣਾਉਂਦੇ ਆ। ਚਲੋ 40% ਲੋਕਾਂ ਨੂੰ ਆਪਾਂ ਪਾਰਟੀਆਂ ਦੇ ਤੌਰ 'ਤੇ ਵੰਡ ਸਕਦੇ ਹਾਂ, ਯਾਨੀ ਕਿ 50% ਲੋਕ ਤਾਂ ਉਹ ਵਾਕਈ ਹੁੰਦੇ ਨੇ ਕਿ ਜਿਹੜੇ ਸਰਕਾਰ ਦੇ ਹੱਕ ਵਿੱਚ ਭੁਗਤਦੇ ਨੇ, ਉਹਨਾਂ ਨੇ ਸਰਕਾਰ ਬਣਾਈ ਹੁੰਦੀ ਹੈ। ਹੁਣ ਜਿਹੜੇ ਵਿਰੋਧ ਕਰਦੇ ਨੇ, ਵਿਰੋਧ ਕਰਨ ਵਾਲੇ ਦੇ ਪਿੱਛੇ ਕੋਈ ਹੋਰ ਖੜ੍ਹਾ ਹੈ। ਜਿਹੜੇ ਸੱਤਾ ਤੋਂ ਬਾਹਰ ਹੁੰਦੇ ਨੇ ਨਾ, ਉਹ ਦੋ ਪਾਰਟੀਆਂ ਨੇ, ਕਿਹੜੀਆਂ ਕਿਹੜੀਆਂ? ਅਕਾਲੀ ਤੇ ਕਾਂਗਰਸੀ। ਹੁਣ ਉਹਨਾਂ ਨੇ ਸਿੱਧੇ ਤੌਰ 'ਤੇ ਤਾਂ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਨਹੀਂ ਹੁੰਦਾ। ਕੁਝ ਲੋਕਾਂ ਨੂੰ ਖਰੀਦਿਆ ਜਾਂਦਾ ਹੈ, ਉਹਨਾਂ ਰਾਹੀਂ ਅੱਗ ਲਾਈ ਜਾਂਦੀ ਹੈ। ਤੇ ਜਰਿਆ ਕਿਵੇਂ ਨਹੀਂ ਜਾਂਦਾ, ਇਹ ਜਰ ਕਿਉਂ ਨਹੀਂ ਹੁੰਦਾ? ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਪਹਿਲੀਆਂ ਦੋ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਤੇ ਕਾਂਗਰਸ। ਹਾਲਾਂਕਿ ਸਭ ਤੋਂ ਪਹਿਲਾਂ ਮੇਰੇ ਵੱਲ ਉਂਗਲ ਇਹ ਉੱਠਦੀ ਹੈ ਕਿ ਤੁਸੀਂ ਭਗਵੰਤ ਮਾਨ ਦੀ ਕਠਪੁਤਲੀ ਹੋ। ਮੈਂ ਬਹੁਤ ਵਾਰੀ ਇਹ ਸਪਸ਼ਟ ਕੀਤਾ, ਮੈਂ ਹਰੇਕ ਵੀਡੀਓ ਵਿੱਚ ਕਹਿਣ ਦੀ ਕੋਸ਼ਿਸ਼ ਕਰਦਾ ਕਿ ਭਗਵੰਤ ਮਾਨ ਨੂੰ ਨਾ ਮੈਂ ਵੋਟ ਪਾਈ ਆ, ਨਾ ਮੈਂ ਵੋਟ ਪਾਵਾਂ। ਇਹ ਮੈਂ ਤਕਰੀਬਨ ਹਰੇਕ ਵੀਡੀਓ ਵਿੱਚ ਕਹਿਣ ਦੀ ਕੋਸ਼ਿਸ਼ ਕਰਦਾ ਹੁੰਦਾ। ਪਰ ਗੱਲ ਇਹ ਹੈ ਵੀ ਜਿਹੜੇ ਲੋਕਾਂ ਨੇ ਸਰਕਾਰ ਚੁਣੀ, ਤੁਸੀਂ ਉਹਨਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਹੁਣ ਦੋ ਪਾਰਟੀਆਂ ਸੱਤਾ ਤੋਂ ਬਾਹਰ ਨੇ, ਅਕਾਲੀ ਤੇ ਕਾਂਗਰਸੀ। ਆ ਜਿਹੜੇ ਲੱਖੇ ਵਰਗੇ, ਭਾਨੇ ਵਰਗੇ, ਸੁਖ ਜਗਰਾਉਂ ਵਰਗੇ ਜਿਹੜੇ ਧਰਨੇ ਲਾਉਂਦੇ ਨੇ, ਇਹ ਅਕਾਲੀਆਂ ਤੇ ਕਾਂਗਰਸੀਆਂ ਦੀਆਂ ਕਠਪੁਤਲੀਆਂ ਨੇ। ਹੁਣ ਜਿਹੜੇ ਅਕਾਲੀ ਤੇ ਕਾਂਗਰਸੀ ਨੇ, ਇਹਨਾਂ ਤੋਂ ਬਰਦਾਸ਼ਤ ਹੋ ਨਹੀਂ ਰਿਹਾ। ਜਿਹੜੇ ਆਮ ਆਦਮੀ ਪਾਰਟੀ ਵਿੱਚ MLA ਬਣੇ ਨੇ, ਮੰਤਰੀ ਬਣੇ ਨੇ, ਪੰਜਾਬ ਦੇ ਲੋਕ ਥੋੜ੍ਹਾ ਜਿਹਾ ਧਿਆਨ ਦੇ ਨਾਲ ਸਮਝਿਓ ਕਿ ਆਮ ਘਰਾਂ ਦੇ ਉਹ ਨੌਜਵਾਨ ਨੇ।
ਇਹ ਸੱਚਾਈ ਹੈ। ਕੋਈ ਟੈਕਸੀ ਡਰਾਈਵਰ ਸੀ, ਕੋਈ ਟਰੱਕ ਡਰਾਈਵਰ ਸੀ, ਕੋਈ ਆਮ ਛੋਟੀ ਦੁਕਾਨ ਕਰਨ ਵਾਲਾ, ਜਾਣੀ ਕੁਝ ਵੀ ਕਹਿ ਲਓ, ਬਹੁਤ ਛੋਟੇ ਪਰਿਵਾਰਾਂ ਵਿੱਚੋਂ, ਗਰੀਬ ਪਰਿਵਾਰਾਂ ਵਿੱਚੋਂ ਬਹੁਤੇ ਲੋਕ ਇਸ ਸਰਕਾਰ ਦੇ ਵਿੱਚ ਉਹ ਨੇ। ਹੁਣ ਇਹ ਜਰ ਨਹੀਂ ਹੁੰਦੇ। ਭਗਵੰਤ ਮਾਨ ਵੀ ਇੱਕ ਆਮ ਘਰ ਦਾ ਮੁੰਡਾ ਹੀ ਹੈ, ਕੋਈ ਬਹੁਤਾ ਅਮੀਰ ਨਹੀਂ ਸੀ। ਕਹਿਣ ਨੂੰ ਤਾਂ ਜੋ ਮਰਜ਼ੀ ਅਸੀਂ ਕਹੀ ਚੱਲੀਏ, ਆਪਣੀ ਜ਼ਬਾਨ ਤੋਂ ਜੋ ਮਰਜ਼ੀ ਬੰਦਾ ਬੋਲ ਦੇਵੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਇਹਨਾਂ ਦੋਨਾਂ ਪਾਰਟੀਆਂ ਨੂੰ ਅਸੀਂ ਰਜਵਾੜੇ ਕਹਿੰਦੇ ਹਾਂ, ਭਾਵੇਂ ਕਾਂਗਰਸ ਹੋਵੇ ਭਾਵੇਂ ਅਕਾਲੀ ਹੋਣ, ਇਹਨਾਂ ਤੋਂ ਹੁਣ ਜਰ ਨਹੀਂ ਹੁੰਦਾ ਵੀ ਆਮ ਘਰਾਂ ਦੇ ਜਿਹੜੇ ਨੌਜਵਾਨ ਸੀ ਉਹ MLA ਬਣ ਗਏ, ਮੰਤਰੀ ਬਣ ਗਏ, ਮੁੱਖ ਮੰਤਰੀ ਬਣ ਗਿਆ, ਇਹ ਜਰ ਨਹੀਂ ਹੁੰਦਾ। ਹੁਣ ਸਿੱਧੇ ਤੌਰ 'ਤੇ ਤਾਂ ਪੰਜਾਬ ਨੂੰ ਅੱਗ ਲਾ ਨਹੀਂ ਸਕਦੇ। ਕਠਪੁਤਲੀਆਂ ਖਰੀਦੀਆਂ ਜਾਂਦੀਆਂ, ਉਹਨਾਂ ਨੂੰ ਕਿਹਾ ਜਾਂਦਾ ਕਿ ਇੱਦਾਂ ਤੁਸੀਂ ਵਿਰੋਧ ਕਰੋ। ਅਤੇ ਇਹ ਜਿਹੜਾ ਵਿਰੋਧ ਹੈ, ਚੇਤੇ ਰੱਖਿਓ, ਇਹ ਸਰਕਾਰ ਦੇ ਵਿਰੁੱਧ ਨਹੀਂ, ਇਹ ਆਮ ਲੋਕਾਂ ਦੇ ਵਿਰੁੱਧ ਹੀ ਹੁੰਦਾ। ਜਿਹੜਾ ਝਗੜਾ ਕਲੇਸ਼ ਪੈਣਾ, ਇਹ ਸਾਨੂੰ ਹੀ ਕਹਿ ਲਈਏ ਇਹਦਾ ਖਮਿਆਜਾ ਭੁਗਤਣਾ ਪੈਂਦਾ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜੇ ਵਿਰੋਧ ਕਰਨਾ ਵੀ ਹੈ, ਸੰਵਿਧਾਨ ਬਣਿਆ ਹੋਇਆ ਹੈ, ਕਾਨੂੰਨ ਬਣਿਆ ਹੋਇਆ ਹੈ, ਤੁਹਾਨੂੰ ਬੋਲਣ ਦਾ ਹੱਕ ਹੈ। ਤੁਸੀਂ ਗੰਦੀ ਰਾਜਨੀਤੀ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਲੜਾਈ ਝਗੜੇ ਫਸਾਦ ਪਵਾ ਕੇ ਮਾਹੌਲ ਖਰਾਬ ਕਰਕੇ ਰਾਜਨੀਤੀ ਨਾ ਕਰੋ। ਤੁਹਾਨੂੰ ਰਾਜਨੀਤੀ ਕਰਨ ਦਾ ਖੁੱਲ੍ਹਾ ਹੱਕ ਹੈ, ਤੁਸੀਂ ਆਜ਼ਾਦ ਹੋ, ਤੁਸੀਂ ਇਲੈਕਸ਼ਨ ਲੜ ਕੇ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਦੁਬਾਰਾ ਚੇਂਜ ਕਰਨ ਦੀ ਸਮਰੱਥਾ ਹੈ ਤੁਹਾਡੇ ਕੋਲ, ਵੋਟ ਪਾਵਰ ਹੈ ਬਹੁਤ ਵੱਡੀ, ਅਤੇ ਲੋਕਾਂ ਨੂੰ ਗਾਈਡ ਕੀਤਾ ਜਾ ਸਕਦਾ, ਲੋਕਾਂ ਨੂੰ ਸਮਝਾਇਆ ਜਾ ਸਕਦਾ। ਪਰ ਜਿਹੜੇ ਬੰਦੇ ਗੰਦੀ ਰਾਜਨੀਤੀ ਕਰਦੇ ਨੇ, ਜਿਵੇਂ ਹੁਣ ਕੋਈ ਕਹਿੰਦਾ ਮੈਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਕੋਈ ਧਰਨਾ ਲਾਉਂਦਾ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ। ਅਸੀਂ ਪੰਜਾਬ ਦੇ ਲੋਕ ਹਾਂ, ਪੰਜਾਬ ਦੇ ਵਸਿੰਦੇ ਹਾਂ, ਔਰ ਭਾਈਚਾਰਕ ਜਿਹੜੀ ਸਾਂਝ ਹੈ ਉਹਨੂੰ ਬਰਕਰਾਰ ਰੱਖਣਾ ਵੀ ਸਾਡਾ ਇੱਕ ਫਰਜ਼ ਬਣਦਾ। ਇਹ ਕੁਝ ਘੜੰਮ ਚੌਧਰੀ ਹੁੰਦੇ ਨੇ, ਜਿਵੇਂ ਲੱਖੇ ਵਰਗੇ, ਭਾਨੇ ਵਰਗੇ, ਆ ਜਗਰਾਉਂ ਵਰਗੇ, ਰੰਧਾਵੇ ਵਰਗੇ, ਹੋਰ ਆ ਰਾਜ ਖਾਲਸੇ ਵਰਗੇ, ਹੋਰ ਹੈਗੇ ਪੰਜ ਸੱਤ। ਬਸ ਇਹਨਾਂ ਨੇ ਇਹੀ ਇਸ਼ੂ ਉਠਾਉਣਾ ਹੁੰਦਾ ਜਾਣ ਬੁੱਝ ਕੇ। ਇੱਕ ਮੈਂ ਇੱਥੇ ਬੇਨਤੀ ਕਰਨੀ ਹੈ, bhana sidhu ਦੀ ਜ਼ਮਾਨਤ ਮਨਜ਼ੂਰ ਹੋ ਗਈ, ਕੋਈ ਬਹੁਤਾ ਵੱਡਾ ਪਰਚਾ ਨਹੀਂ ਸੀ, ਪੁਲਿਸ ਦੁਬਾਰੇ ਪਰਚਾ ਹੋਰ ਪਾ ਦੂਗੀ, ਪਰਚਾ ਨਹੀਂ ਰੱਦ ਹੋਇਆ, ਜ਼ਮਾਨਤ ਮਨਜ਼ੂਰ ਹੋ ਗਈ। ਹੁਣ ਦੋ ਤਿੰਨ ਗੱਲਾਂ ਉਹਦੇ ਵਿੱਚ ਖੁੱਲ੍ਹ ਕੇ ਆਈਆਂ। ਇੱਕ ਤਾਂ ਇਹਨਾਂ ਨੇ ਸ਼ਰੇਆਮ ਇਹ ਝੂਠ ਬੋਲਿਆ ਲੱਖੇ ਸਿਧਾਣੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕਿ bhana sidhu ਨੂੰ ਕੁੱਟਿਆ ਗਿਆ ਜੀ, ਠੰਡਾ ਪਾਣੀ ਪਾਇਆ ਗਿਆ, ਕੱਪੜੇ ਲਹਾਏ ਗਏ, ਦਰਖਤ ਨਾਲ ਬੰਨ੍ਹਿਆ ਗਿਆ। ਇਹ ਬਹੁਤ ਵੱਡਾ ਝੂਠ ਬੋਲਿਆ ਗਿਆ, ਜਾਣੀ ਕਿ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਨੂੰ ਸਰਕਾਰ ਦੇ ਵਿਰੁੱਧ ਭੜਕਾਉਣ ਵਾਸਤੇ ਸਭ ਕੁਝ ਕੀਤਾ ਗਿਆ। ਮੈਂ ਬੇਨਤੀ ਤਾਂ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਦੇ ਕੋਲ ਪੂਰਾ ਹੱਕ ਹੈ, ਜਿਹਨੂੰ ਮਰਜ਼ੀ ਚੁਣਨ, ਜਿਹਨੂੰ ਨਾ ਚੁਣਨ। ਪਰ ਅਸੀਂ ਗੰਦੀ ਰਾਜਨੀਤੀ, ਗੰਦੇ ਗੰਦੇ ਇਸ਼ੂ ਬਣਾ ਕੇ ਐਵੇਂ ਪੰਜਾਬ ਦੀ ਰਾਜਨੀਤੀ ਨੂੰ ਜਾਂ ਸਮਾਜ ਨੂੰ ਜਾਂ ਕਹਿ ਲਈਏ ਉਹਨਾਂ ਭਲੇ ਪੁਰਸ਼ਾਂ ਨੂੰ ਬਦਨਾਮ ਨਾ ਕਰੀਏ। ਇਹ ਲੱਖੇ ਵਰਗੇ ਗੈਂਗਸਟਰ ਨੇ, ਗੈਂਗਸਟਰ ਸੀ ਅਤੇ ਗੈਂਗਸਟਰ ਰਹਿਣਗੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੀ ਮੈਂ ਗੱਲ ਕਹੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਅਸਰ ਕਰਿਓ, ਗੌਰ ਕਰਿਓ। ਇਹਨਾਂ ਗੱਲਾਂ ਦੇ ਵਿੱਚ ਕੁਛ ਨਹੀਂ। ਜੇ ਕਿਸੇ ਨੇ ਰਾਜਨੀਤੀ ਕਰਨੀ ਹੈ ਤਾਂ ਉਹ ਖੁੱਲ੍ਹ ਕੇ ਸਾਹਮਣੇ ਆਵੇ, ਵਧੀਆ ਇਸ਼ੂ ਲੈ ਕੇ ਆਵੇ। ਕਿਸੇ ਦੇ ਨਾਲ ਇਲਜ਼ਾਮ ਲਾ ਕੇ, ਕਿਸੇ 'ਤੇ ਚਿੱਕੜ ਉਛਾਲ ਕੇ, ਵਿਰੋਧ ਕਰਕੇ, ਪੰਜਾਬ ਦੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਇਹ ਗੰਦੀ ਰਾਜਨੀਤੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।